ਕੀ ਮਾਮਲਾ ਹੈ ਸਰ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਹਾਂਜੀ।
ਸਾਡੇ ਨਾ ਇੱਥੇ ਬਾਹਰ ਟਰੈਕਟਰ ਖਲੋਤੇ ਸੀ ਤੇ ਸ਼ਟਰ ਖੁੱਲੇ ਦੋਵੇਂ। ਤੇ ਸਵੇਰੇ ਤੇ ਮੈਂ ਰਾਤ ਨਹੀਂ, ਮੈਂ ਇੱਥੇ ਸੁੱਤਾ ਤੇ ਇਹ ਸ਼ਟਰ ਦੋਵੇਂ ਖੁੱਲੇ ਤੇ ਮੈਂ ਸੁੱਤਾ ਤੇ ਸਵੇਰੇ 5 ਵਜੇ ਚਾਹ ਲੈ ਘਰ ਦੇ। ਸਵੇਰੇ ਮੈਂ ਉੱਠਿਆ, ਉੱਠ ਕੇ ਬਾਹਰ ਹੋ ਗਿਆ, ਫੇਰ ਮੈਂ ਵੇਖਿਆ ਜਾ ਕੇ ਟਰੈਕਟਰ ਦੇ ਨਾਲ ਫੱਟੀਆਂ, ਇੱਕ ਫੱਟੀ, ਹੁੱਕ, ਗੁੱਲੇ, ਹੋਰ ਨਿੱਕਾ ਮੋਟਾ ਸਮਾਨ ਜਿਹਾ ਲੋਹੇ ਦਾ। ਉਹ ਨਹੀਂ, ਮੈਂ ਇੱਥੇ ਸੁੱਤਾ ਤੇ ਜਦੋਂ ਸੁੱਤਾ ਮੈਂ ਸਵੇਰੇ ਤੇ ਵੇਖਿਆ ਫੋਨ ਬਿਸਤਰਾ ਚੁੱਕ ਕੇ ਵੇਖਿਆ, ਬਿਸਤਰੇ ਥੱਲੇ ਫੋਨ ਰੱਖਿਆ ਹੈ। ਉਹ ਫੋਨ ਹੈ ਨਹੀਂ ਤੇ ਉੱਦਾਂ ਮੇਰੇ ਜੇਬ 'ਚ ਜੇ ਪੈਸੇ ਜੇਬ 'ਚ ਬਟੂਆ ਨਹੀਂ ਛੇੜਿਆ ਕਿਸੇ ਨੇ। ਮੈਂ ਝੂਠ ਨਹੀਂ ਮਾਰਨਾ, ਜੋ ਗਿਆ ਉਹ ਗਿਆ, ਹੋਰ ਕੋਈ ਗੱਲ ਨਹੀਂ।
ਲਾਗੇ ਵੀ ਤੁਹਾਡੇ ਕਿਤੇ ਚੋਰੀ ਹੋਈ?
ਲਾਗੇ ਇੱਕ ਚੋਰੀ ਹੋ ਰਹੀ, ਸਵੇਰੇ ਆਪਾਂ ਵੇਖਿਆ, ਮੈਨੂੰ ਕਿਸੇ ਨੇ ਦੱਸਿਆ ਤੇ ਵੀ ਔਰ ਜਿਹੜਾ ਚੌਂਕੀਦਾਰ ਉੱਥੇ ਮੁੰਡਾ ਰਹਿੰਦਾ ਇਹਨਾਂ ਦਾ ਸੜਕ ਵਾਲਿਆਂ ਦਾ, ਉਹ ਗੱਡੀ ਵਾਲਾ ਉਹਨੇ ਆਣ ਕੇ ਇੱਥੇ ਦੂਜੇ ਮੁੰਡੇ ਨੂੰ ਆਖਿਆ ਵੀ ਉੱਥੇ ਚੋਰੀ ਹੋ ਗਈ, ਸ਼ਟਰ ਭੱਜ ਗਿਆ ਕਿਸੇ ਦਾ। ਉਹ ਮੁੜ ਕੇ ਅਸੀਂ ਜਾ ਕੇ ਵੇਖਿਆ ਤੇ ਬਾਹਰੋਂ ਬਾਹਰੋਂ ਵੇਖਿਆ ਹੋਇਆ, ਮੁੜ ਕੇ ਆਪਾਂ ਪੁੱਛਿਆ ਉਹਨਾਂ ਨੂੰ, ਉਹਨੇ ਸਾਡਾ ਸਮਾਨ ਸਾਡਾ ਉਹਨਾਂ ਤੋਂ ਵੇਖਿਆ ਥੱਲਿਓਂ ਲਾ ਕੇ ਨਾ ਕੋਈ ਬੱਲੀ ਬੱਲੀ ਲਾਈ ਉਹਨਾਂ ਚੁੱਕ ਕੇ ਸ਼ਟਰ ਹੀ ਬਦਲ ਉਹਨਾਂ ਦਾ ਵੇਖਿਆ।
ਲੱਗਦਾ ਉਹਨਾਂ ਚੋਰਾਂ ਨੇ ਇੱਥੋਂ ਚੋਰੀ ਕੀਤੀ।
ਉਹਨਾਂ ਹੀ ਚੋਰਾਂ ਕੀਤਾ ਸਭ, ਪਤਾ ਨਹੀਂ ਕਿਹੜੇ ਕੋਈ ਮੇਰੇ ਹਿਸਾਬ 'ਚ ਜੋ ਸਾਡਾ ਤਜਰਬਾ ਉਸ ਹਿਸਾਬ ਨਾਲ ਬੰਦੇ ਜ਼ਿਆਦਾ ਨੇ। ਇਹ ਬੰਦੇ ਇਕੱਲੇ ਇਕੱਲੇ ਇੱਕ ਦੋ ਬੰਦੇ ਦਾ ਨਹੀਂ ਕੰਮ, ਜਿਨ੍ਹਾਂ ਨੇ ਸ਼ਟਰ ਭੰਨਣੇ ਨੇ ਬੰਦੇ ਖਿਲਾਰੇ ਹੋਣਗੇ। ਰਾਤੀ ਮੇਰੀ ਤੇ ਸੁੱਤਾ, ਮੇਰੀ ਲਾਗਤਬਾਜੀ ਨਹੀਂ ਕਿਹੜਾ ਨਹੀਂ ਤੇ ਹੋ ਸਕਦਾ ਉੱਠ ਵੀ ਤੇ ਸੱਟ ਲਾ ਦਿੰਦੇ।
ਕੀ ਮੰਗ ਕਰਦੇ ਜੇ ਪੁਲਿਸ ਕੋਲ?
ਇਹ ਮੰਗ ਕਰੀਦੇ ਨੇ ਵੀ ਇਹ ਜਿਹੜੇ ਆਹ ਨਸ਼ਾ ਵੇਚਦੇ ਫਿਰਦੇ, ਸਮੈਕ ਪੀਂਦੇ ਫਿਰਦੇ, ਇਹਨਾਂ ਦਾ ਵੀ ਜ਼ਿਆਦਾ ਕੰਮ। ਬਾਕੀ ਚੋਰੀ ਵੀ ਜ਼ਿਆਦੀ ਜੇ ਹੋ ਗਈ ਆ। ਜਿੱਦਾਂ ਮਤਲਬ ਆਪਾਂ ਇਹ ਕਹਿੰਦੇ ਹਾਂ ਵੀ ਇਹਨਾਂ ਦੇ ਪੁਲਿਸ ਜਿਹੜੀ ਇਹ ਥੋੜਾ ਜਿਹਾ ਤੰਜ ਕਸੇ ਨਾ, ਇਹਨਾਂ ਨਾਕਾ ਨਹੀਂ ਕੋਈ ਹੁੰਦਾ ਇੱਥੇ ਕੋਈ। ਉਹ ਵੇਲੇ ਕੋਈ ਬੰਦਾ ਨਹੀਂ ਹੁੰਦਾ, ਇਹਨਾਂ ਨੂੰ ਸਵੇਰੇ ਨੂੰ ਚਾਹੀਦੀ ਜਿਵੇਂ 112 ਨੰਬਰ ਇਹਨਾਂ ਛੱਡੀ ਹੈ ਜਾਂ PCR ਵਾਲੇ, ਇਹਨਾਂ ਦਾ ਵੀ ਕੋਈ ਚੱਕਰ ਲਾਉਣੀ ਚਾਹੀਦੀ ਇੱਥੋਂ ਤੱਕ ਸਾਡੇ ਜਿੰਨਾ ਚਲੋ ਇਹ ਨਾਲੇ ਦਾ ਇਹ ਏਰੀਆ 'ਚ ਨਾ ਇੰਨੇ ਕੁ ਤੇ ਲਾਉਣੇ ਚਾਹੀਦੇ ਨੇ, ਕੋਈ ਬਚ ਜਾਵੇ ਬੰਦਾ। ਹੁਣ
ਜਿਹੜਾ ਫਤਿਹਗੜ੍ਹ ਚੂੜੀਆਂ ਰੋਡ ਤੇ ਕਿਹੜੀਆਂ ਕਿਹੜੀਆਂ ਦੁਕਾਨਾਂ ਤੇ ਚੋਰੀ ਹੋਈ?
ਅੱਜ ਸਵੇਰੇ ਸੁਮਿਤ ਕੁਮਾਰ ਸਨ of Varinder Kumar ਨੇ ਫੋਨ ਕੀਤਾ ਕਿ ਮੇਰੀ ਬਾਲਾ ਜੀ ਹੋਲਸੇਲ ਦੁਕਾਨ ਆ ਫਤਿਹਗੜ੍ਹ ਚੂੜੀਆਂ ਦੇ, ਉਹਦਾ ਸ਼ਟਰ ਤੋੜ ਕੇ ਉਹਦੇ ਵਿੱਚ ਮੇਰੇ ਗੱਲੇ ਚੋਂ ਕੁਝ ਪੈਸੇ, ਡਰਾਈ ਫਰੂਟ ਤੇ ਘਿਓ ਲੈ ਕੇ ਕੱਢ ਕੇ, ਜਿਹਦਾ ਮੌਕੇ ਤੇ ਗਏ ਆ, ਮੌਕਾ ਵੇਖਿਆ ਤੇ ਤਫਤੀਸ਼ ਕਰ ਰਹੇ ਆ, ਚੋਰਾਂ ਨੂੰ ਜਲਦੀ ਫੜ ਕੇ ਚਲਾਨ ਕੋਰਟ ਦੇ।
ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਆਲੇ ਦੁਆਲੇ ਤੇ ਚਾਕੂ ਫੜਿਆ ਜਾ ਸਕੇ?
ਸਾਰੇ ਹੀ ਕਰ ਰਹੇ, ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੇ ਆ। ਹਾਂ, ਸਾਡੀ ਟੀਮਾਂ ਵੀ ਆਈਆਂ ਹੋਈਆਂ ਬਾਹਰੋਂ, ਸਾਰੀ ਤਫਤੀਸ਼ ਕਰ ਰਹੇ ਆ।
ਸਰ, ਉਹਦੇ ਅੱਗੇ ਕੋਈ ਦੁਕਾਨ ਹੈ ਇੱਕ ਹੋਰ, ਉੱਥੋਂ ਵੀ ਮੋਬਾਈਲ ਮੋਬਾਈਲ ਕੁਛ ਨਿੱਕਾ ਮੋਟਾ ਸਮਾਨ ਲੈ ਗਏ, ਉਹ ਵੀ ਕੋਈ ਧਿਆਨ ਚ ਆਇਆ ਜੀ?
ਉਹਨਾਂ ਸਾਨੂੰ ਕੋਈ ਨਹੀਂ ਇਤਲਾਹ ਦਿੱਤੀ।
ਜੇ ਇਤਲਾਹ ਦਿੰਦੇ ਤਾਂ ਜੇ ਇਤਲਾਹ ਦਿੰਦੇ ਕਾਰਵਾਈ ਕੀਤੀ ਜਾਊਗੀ।
ਸਰ, ਬਾਲਾ ਜੀ ਵਾਲਿਆਂ ਨੇ ਦਿੱਤੀ ਇਤਲਾਹ। ਹਾਂਜੀ, ਹਾਂਜੀ।
ਠੀਕ ਹੈ।
ਜੀ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਰਿਧੀ ਸਚਦੇਵਾ ਹੈ ਔਰ ਸਾਡੀ ਇੱਥੇ ਫਤਿਹਗੜ੍ਹ ਚੂੜੀਆਂ 'ਤੇ ਦੁਕਾਨ ਹੈ, ਰੋਡ 'ਤੇ ਦੁਕਾਨ ਹੈਗੀ ਹੈ। ਔਰ ਸਾਨੂੰ ਸਵੇਰੇ 3:30 ਵਜੇ ਫੋਨ ਆਉਂਦਾ ਹੈ ਕਿ ਤੁਹਾਡੀ ਦੁਕਾਨ ਦੇ ਮਤਲਬ ਸ਼ਟਰ ਤੋੜ ਦਿੱਤਾ ਗਿਆ ਹੈ। ਅਤੇ ਅਸੀਂ ਉਸੇ ਟਾਈਮ ਹੀ ਸਾਰੇ ਜਿਹੜੀ ਫੈਮਿਲੀ ਇੱਥੇ ਪਹੁੰਚਦੇ ਹਾਂ ਅਤੇ ਦੇਖਦੇ ਹਾਂ ਵੀ ਬਹੁਤ ਜ਼ਿਆਦਾ ਇੱਥੇ ਖਿਲਾਰਾ ਸੀ ਅੰਦਰ ਦੇ ਵਿੱਚ ਔਰ ਸਾਡੇ ਜਿਹੜੇ ਗੱਲਾ ਸੀ ਉਹ ਦੁਕਾਨ ਤੋਂ ਬਾਹਰ ਪਿਆ ਹੋਇਆ ਸੀ ਔਰ ਕਾਫੀ ਸਾਰਾ ਸਮਾਨ ਹੈ ਜੋ ਮਿਸਿੰਗ ਹੈਗਾ ਇੱਥੇ।
ਕਿੰਨੇ ਕੁ ਦੀ ਇਹ ਨੁਕਸਾਨ ਹੋ ਗਿਆ ਜੀ, ਇਹ ਗੱਲ ਕਰੀਏ?
ਨੁਕਸਾਨ ਤੇ ਦੇਖੋ 40 ਤੋਂ 50 ਹਜ਼ਾਰ ਦੇ ਵਿੱਚ ਜਾਂ ਅਬਵ ਵੀ ਹੋ ਸਕਦਾ। ਹੁਣੇ ਟਾਈਮ ਆਉਣ 'ਤੇ ਪਤਾ ਲੱਗੇ ਨਾ ਕੀ ਕੀ ਨਿਕਲਿਆ ਇੱਥੋਂ। ਹਾਂਜੀ।
ਕੀ ਮੰਗ ਕਰਦੇ ਜੀ?
ਵੀ ਸਾਡੀ ਸੁਣਵਾਈ ਹੋਵੇ ਔਰ ਦੇਖਿਆ ਜਾਵੇ, ਕੋਈ ਆ ਕੇ ਦੇਖੇ ਤੇ ਸਹੀ। ਪੁਲਿਸ ਕੋਈ ਵੀ ਨਹੀਂ ਆਈ ਇੱਥੇ ਦੇਖਣ ਲਈ। ਅਸੀਂ ਸਵੇਰੇ ਸਡਨਲੀ ਗਏ ਵੀ ਸੀ, ਉਸ ਟਾਈਮ ਉੱਥੇ ਕੋਈ ਵੀ ਨਹੀਂ ਸੀਗਾ। ਔਰ ਉਹਨਾਂ ਨੂੰ ਦੇਖਣਾ ਤੇ ਚਾਹੀਦਾ, ਰਿਪੋਰਟ ਤੇ ਐਟਲੀਸਟ ਲਿਖਣੀ ਚਾਹੀਦੀ ਹੈ ਵੀ ਕਿਉਂ ਹੋ ਰਿਹਾ ਇੱਦਾਂ ਦਾ ਕੰਮ।
ਹਾਂਜੀ।
ਹਾਂਜੀ, ਔਰ ਚੋਰਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਔਰ ਸਾਡੀ ਸੁਣਵਾਈ ਕੀਤੀ ਜਾਵੇ।
ਮੇਰਾ ਨਾਮ ਕਰਨ ਸਚਦੇਵਾ ਹੈ ਜੀ ਅਤੇ ਸਾਡੀ ਦੁਕਾਨ ਇੱਧਰ ਫਤਿਹਗੜ੍ਹ ਚੂੜੀਆਂ ਰੋਡ 'ਤੇ ਹੈ ਅਤੇ ਰਾਤੀ ਕਰੀਬ 3:30 ਵਜੇ ਸਾਨੂੰ ਫੋਨ ਆਉਂਦਾ ਕਿ ਤੁਹਾਡੀ ਦੁਕਾਨ ਦਾ ਜਿਹੜਾ ਨਾ ਸ਼ਟਰ ਤੋੜਿਆ ਹੋਇਆ।
ਹਾਂਜੀ।
ਅਤੇ ਜਦੋਂ ਅਸੀਂ ਸਡਨਲੀ ਨਿਕਲ ਕੇ ਆਉਂਦੇ ਹਾਂ ਅਤੇ ਦੇਖਦੇ ਹਾਂ ਕਿ ਸ਼ਟਰ ਜਿਹੜਾ ਚੁੱਕਿਆ ਹੋਇਆ। ਅਤੇ ਆਪਾਂ ਉਸ ਤਰ੍ਹਾਂ ਦੀ ਅੰਦਰ ਆ ਕੇ ਦੇਖਦੇ ਹਾਂ ਅਤੇ ਸਾਡਾ ਕੁਛ ਨਾ ਪੈਸੇ ਵੀ ਪਏ ਹੋਏ ਸੀ, ਕਿਸੇ ਵਪਾਰੀ ਦਾ ਸਮਾਨ ਆਉਣਾ ਸੀ, ਉਹਦੇ ਕਰਕੇ ਪੈਸੇ ਰੱਖੇ ਹੋਏ ਸੀ ਤਕਰੀਬਨ 40 ਕੁ ਹਜ਼ਾਰ ਰੁਪਏ ਦੇ ਕਰੀਬ, ਉਹ ਨਹੀਂ ਹੈਗਾ। ਅਤੇ ਕੁਝ ਸਾਡਾ ਕੋਲ ਡਰਾਈ ਫਰੂਟ ਵਗੈਰਾ ਸੀ, ਉਹ ਵੀ ਪਿਆ ਸੀ। ਦੁਕਾਨ ਦੀ ਅਸੈਸਰੀਜ਼, ਕਈ ਸਮਾਨ ਨੇ ਜਿਹੜੇ ਹੁਣ ਮਤਲਬ ਟਾਈਮ ਪੈਣ 'ਤੇ ਪਤਾ ਲੱਗਦਾ ਵੀ ਆਹ ਸਮਾਨ ਵੀ ਪਿਆ ਸੀ ਅਤੇ ਉਹ ਵੀ ਨਹੀਂ ਮਿਲ ਰਿਹਾ। ਇਹੋ ਜਿਹੇ ਕਈ ਸਮਾਨ ਨੇ ਜਿਹੜੇ ਮਿਲ ਨਹੀਂ ਰਹੇ, ਜਿਹੜੇ ਆ ਕਿ ਮਤਲਬ ਉਹਨਾਂ ਵੱਲੋਂ ਲੈ ਕੇ ਜਾ ਚੁੱਕੇ ਅਤੇ ਬਹੁਤ ਖਿਲਾਰਾ ਵੀ ਪਿਆ ਹੋਇਆ ਸੀ। ਬਾਕੀ ਹੈ ਕਿ ਪ੍ਰਸ਼ਾਸਨ ਵੱਲੋਂ ਹੈ ਕਿ ਤੁਸੀਂ ਦੇਖ ਰਹੇ ਹੋ ਅੱਜ ਵੀ ਨਾਲੇ ਦੇ ਵਿੱਚ ਦੋ ਤਿੰਨ ਜਗ੍ਹਾ 'ਤੇ ਹੋਰ ਇਹੋ ਜਿਹਾ ਕੰਮ ਹੋਇਆ। ਮਤਲਬ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਹਾਲੇ ਤੱਕ ਨਹੀਂ ਕੀਤੀ ਗਈ। ਆਪਾਂ ਸਵੇਰੇ ਉੱਥੇ ਉਹਨਾਂ ਨੂੰ ਮਿਲ ਕੇ ਵੀ ਆਏ ਹਾਂ, ਇੱਕ ਵਾਰੀ ਆਏ ਨੇ, ਉਸ ਤੋਂ ਬਾਅਦ ਕੋਈ ਸਾਡੀ ਕੋਈ ਪੁੱਛ ਗਿੱਛ ਨਹੀਂ ਹੋਈ, ਕੋਈ ਕੁਛ ਨਹੀਂ ਆਇਆ ਸਾਡੇ ਕੋਲ ਕਰਨ ਵਾਸਤੇ।
ਕੀ ਮੰਗ ਕਰਦੇ ਜੀ?
ਮੰਗ ਇਹ ਵੀ ਕਰਦੇ ਹਾਂ ਕਿ ਮਤਲਬ ਇਸ ਚੀਜ਼ ਨੂੰ ਨੱਥ ਪਾਈ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ 'ਚ ਮਤਲਬ ਇਸ ਚੀਜ਼ ਤੋਂ ਬਚਾਅ ਕੀਤਾ ਜਾਵੇ, ਕਿਉਂਕਿ ਆਪ ਦੁਕਾਨਦਾਰ ਥੋੜ੍ਹਾ ਨਾ ਇੱਥੇ ਬੈਠ ਸਕੇਗਾ, ਜਾਂ ਤਾਂ ਕੰਮ ਕਰੇਗਾ ਰਾਤ ਤੇ ਕਿ ਦੁਕਾਨਾਂ 'ਤੇ ਬੈਠਾ ਰਹੇਗਾ। ਇਹੋ ਮੰਗ ਹੈ ਕਿ ਮਤਲਬ ਸਾਡੀ ਸੁਣਵਾਈ ਹੋਵੇ ਅਤੇ ਇਹਦੇ।